6 ਦਸੰਬਰ से 4 दिवसीय हम राष्ट्रीय अधिवेशन दाना मंडी फिल्लौर में करने जा रहे हैं और उसमें मुख्य तौर पे जो हमारे एसटी, एससी, ओबीसी और माइनॉरिटीज़ कम्युनिटी के एम्प्लॉइज ये फेडरेशन है, उसमें लगभग पूरे देश से करीब 5000 हमारे कार्यकर्ता भाग लेंगे। और इस अधिवेशन में मुख्य तौर पर हम भारतीय संविधान के इम्प्लीमेंटेशन को लेकर के उनका जो ऑब्जेक्टिव है, समानता, स्वतंत्रता, बंधुता और न्याय के सिद्धांत को इस देश के अंदर स्थापित करने के लिए हम प्रबोधन का कार्यक्रम करते हैं। इस कार्यक्रम में मुख्य तौर पे सात प्रबोधन सत्र और दो प्रतिनिधि सत्र रखे गए हैं और पूरे वीक 4 दिन का जो कार्यक्रम होगा, पूरे देश, हाँ, उसमें प्रमुख रूप से मूल निवासी सभ्यता के तहत हम किलाड़ी और इंडस सभ्यता के तहत चर्चा करने वाले हैं।
ਏਜੰਡਾ
किसान ऐतिहासिक जो किसान आंदोलन हुआ था, उस पर चर्चा करने वाले हैं और ओबीसी जनगणना और उनको जो बजट के प्रोविजन है, उसको लेकर भी चर्चा हम करने वाले हैं। और इसी पंजाब में बाबा साहब ने बोला था जो अपना लोकतांत्रिक विकल्प स्वयं बनाओ, ये बाबा साहब का मार्गदर्शन था, ये भी हम उस समय चर्चा में करने वाले हैं। और आपके माध्यम से हम लोग पंजाब के खास करके मूल निवासी समाज, उनसे अपील कर रहे हैं कि वो ज़्यादा से ज़्यादा इस कार्यक्रम में भागीदारी करें।
ਮੇਰਾ ਨਾਮ ਨਿਤਿਨ ਥਾਬੜਕੇ, ਮੈਂ ਬਾਮਸੇਫ ਦਾ ਪੰਜਾਬ ਦਾ ਇੰਚਾਰਜ ਹਾਂ, ਸੈਂਟਰਲ ਕਮੇਟੀ ਮੈਂਬਰ ਹਾਂ। ਤੇ ਅਸੀਂ 6 ਦਸੰਬਰ 2025 ਦੇ ਵਿੱਚ ਤੇ 10 ਦਸੰਬਰ 2025 ਤੱਕ 4 ਦਿਨਾਂ ਦਾ ਇੱਕ ਨੈਸ਼ਨਲ ਕਾਨਫਰੰਸ ਜਿਹੜੀ ਆ ਫਿਲੌਰ ਵਿਖੇ ਦਾਣਾ ਮੰਡੀ ਵਿਖੇ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਅਸੀਂ ਅਲੱਗ-ਅਲੱਗ ਸਤਰਾਂ ਦੇ ਵਿੱਚ ਕੁਝ ਸਤਰ ਰੱਖੇ ਨੇ, ਜਿਨ੍ਹਾਂ ਦੇ ਉਹਦੇ ਤੇ ਚਰਚਾ ਕਰਵਾਉਣ ਜਾ ਰਹੇ ਹਾਂ। ਸੋ ਇਹਨਾਂ ਦੇ ਵਿੱਚ ਜਿਹੜਾ ਸਾਡਾ ਮੇਨ ਮਕਸਦ ਆ, ਉਹ ਸਾਡਾ ਭਾਰਤੀ ਸੰਵਿਧਾਨ ਦੇ ਅਨੁਸਾਰ ਇਸ ਦੇਸ਼ ਦੀ ਵਿਵਸਥਾ ਚੱਲਣੀ ਚਾਹੀਦੀ ਆ, ਇਹਦੇ ਲਈ ਅਸੀਂ ਕੰਮ ਕਰ ਰਹੇ ਹਾਂ। ਔਰ ਭਾਰਤੀ ਸੰਵਿਧਾਨ ਦੇ ਅਨੁਸਾਰ ਇਹ ਵਿਵਸਥਾ ਕਿਵੇਂ ਚੱਲ ਸਕਦੀ ਆ, ਉਹਦੇ ਲਈ ਅਸੀਂ ਟੌਪਿਕ ਬਣਾਏ ਆ ਤੇ ਉਹਨਾਂ ਟੌਪਿਕ ਦੇ ਉੱਤੇ ਬੋਲਣ ਨੂੰ ਅਲੱਗ-ਅਲੱਗ ਸਾਡੇ ਕੋਲ ਬੁਲਾਰੇ। ਸੋ ਸਾਡਾ ਮੇਨ ਮਕਸਦ ਜੇ ਤੁਸੀਂ ਪੁੱਛਣਾ ਚਾਹੁੰਦੇ ਆ ਤਾਂ ਵੀ ਭਾਰਤੀ ਸੰਵਿਧਾਨ ਜਿਹੜਾ ਕਿ ਇਸ ਦੇਸ਼ ਦੇ ਹਰ ਵਰਗ ਦੇ, ਹਰ ਜਾਤ ਦੇ, ਹਰ ਧਰਮ ਦੇ ਹਿੱਤਾਂ ਦੀ ਰੱਖਿਆ ਕਰਦਾ ਆ, ਉਸ ਸੰਵਿਧਾਨ ਨੂੰ ਇਨ ਬਿਨ ਲਾਗੂ ਕਰਨਾ ਸਾਡਾ ਮੁੱਖ ਮਕਸਦ ਆ, ਜਿਹਦੇ ਤਹਿਤ ਅਸੀਂ ਇਦਾਂ ਦੀ ਨੈਸ਼ਨਲ ਕਾਨਫਰੰਸ ਹਰ ਸਾਲ ਕਿਤੇ ਨਾ ਕਿਸੇ ਦੇਸ਼ ਦੇ ਕਿਸੇ ਕੋਨੇ ਦੇ ਵਿੱਚ ਕਰਦੇ ਆ। ਤੇ ਜਿਹੜਾ 6 ਦਸੰਬਰ ਤੋਂ ਲੈ ਕੇ ਅਸੀਂ 9 ਦਸੰਬਰ ਤੱਕ ਆ, ਉਹ ਫਿਲੌਰ ਦੀ ਦਾਣਾ ਮੰਡੀ ਦੇ ਵਿਖੇ ਕਰਨ ਜਾ ਰਹੇ ਹਾਂ।
ਇੱਕ ਤੁਸੀਂ ਕਹਿ ਰਹੇ ਸੀ ਕਿ 1931 ਤੋਂ ਬਾਅਦ ਜਨਗਣਨਾ ਨਹੀਂ ਹੁੰਦੀ, ਉਹਦੇ ਬਾਰੇ ਕੀ ਕਹਿ ਰਹੇ ਸੀ ਸਰ?
ਨਹੀਂ, 1931 ਦੇ ਵਿੱਚ ਲਾਸਟ ਜਿਹੜੀ ਅੰਗਰੇਜ਼ਾਂ ਦੇ ਸਮੇਂ ਦੇ ਵਿੱਚ ਕਾਸਟ ਬੇਸ ਸੈਂਸਸ ਹੋਈ ਸੀ, ਜਿਹੜੀ ਕਿ ਆਜ਼ਾਦੀ ਤੋਂ ਬਾਅਦ ਨਹੀਂ ਹੋ ਸਕੀ। ਸੋ 2019 ਦੇ ਵਿੱਚ ਇੱਕ ਵਾਰੀ ਸਰਕਾਰ ਨੇ, ਮੌਜੂਦਾ ਸਰਕਾਰ ਨੇ ਇਹ ਵਾਅਦਾ ਕੀਤਾ ਸੀ ਲੋਕਾਂ ਦੇ ਨਾਲ ਕਿ ਅਸੀਂ ਅਗਲੀ ਸਰਕਾਰ ਬਣਨ ਦੇ ਉੱਤੇ ਕਾਸਟ ਬੇਸ ਜਿਹੜੀ ਜਾਤੀਗਤ ਜਨਗਣਨਾ ਕਰਾਂਗੇ, ਪਰ ਅੱਜ